ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਉੱਨੀ ਤੋਂ ਲੈ ਕੇ ਜਿਹੜਾ ਵੀਹ ਵਾਲਾ ਸਿਸਟਮ ਲੱਗਣ ਜਾ ਰਿਹਾ, ਯਾਨੀ ਕਿ ਉੱਨੀ ਤੇ ਵੀਹ ਮਈ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਆ ਦਿੱਲੀ ਦੇ ਮੌਸਮ ਵਿੱਚ ਕੀ ਜਿਹੜਾ ਬਦਲਾਅ ਵੇਖਣ ਨੂੰ ਮਿਲ ਸਕਦਾ, ਦੋ ਕੁ ਦਿਨਾਂ ਵਿੱਚ ਕਿਹੜੇ ਕਿਹੜੇ ਖੇਤਰਾਂ ਵਿੱਚ ਵੱਧ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਘੱਟ ਆਸਾਰ ਰਹਿਣਗੇ, ਕਿੱਥੇ ਕਿੱਥੇ ਹਨੇਰ ਝੱਖੜ ਆ ਚੱਲ ਸਕਦਾ, ਕਿੱਥੇ ਕਿੱਥੇ ਜਿਹੜਾ ਮੀਂਹ ਦੇ ਅਸ਼ਰਾਟੇ ਦਰਜ ਕੀਤੇ ਜਾ ਸਕਦੇ, ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ, ਗੜੇਮਾਰੀ ਹੋਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਉੱਨੀ, ਵੀਹ, ਇੱਕੀ ਮਈ ਦੇ ਦੌਰਾਨ ਜਿਹੜੇ ਹਵਾਵਾਂ ਹੋਣਗੀਆਂ ਪੂਰਬ ਦਿਸ਼ਾ 'ਤੇ ਯਾਨੀ ਕਿ ਪੂਰਾ ਚੱਲੇਗਾ। ਨਮੀ ਵਾਲੀਆਂ ਹਵਾਵਾਂ ਜਿਹੜੀ ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ ਲਗਾਤਾਰ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਤੱਕ ਪਹੁੰਚਣਗੀਆਂ। ਤਾਂ ਜਿਸ ਕਰਕੇ ਨਮੀ ਕਾਫੀ ਵਧਣ ਦੇ ਕਾਰਨ, ਠੀਕ ਹੈ, ਟੈਂਪਰੇਚਰ ਥੋੜ੍ਹੇ ਵਧਣਗੇ। ਤਾਂ ਨਮੀ ਜਿਹੜੀ ਕਾਫੀ ਵਧਣ ਦੇ ਕਾਰਨ ਤੇ ਜਿਹੜਾ ਇੱਕ ਡਬਲਯੂ ਡੀ ਪਹੁੰਚਿਆ ਪਹਾੜਾਂ ਤੇ, ਠੀਕ ਹੈ, ਜਿਹੜਾ ਅਠਾਰਾਂ ਮਈ ਨੂੰ ਪਹੁੰਚ ਚੁੱਕਿਆ ਤੇ ਇਸ ਦਾ ਪ੍ਰਭਾਵ ਉੱਨੀ, ਵੀਹ, ਇੱਕੀ ਮਈ ਦੇ ਦੌਰਾਨ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਪੱਛਮੀ ਹੋ ਗਿਆ ਤੇ ਉਸ ਤੋਂ ਬਾਅਦ ਦਿੱਲੀ ਦੇ ਖੇਤਰਾਂ ਵਿੱਚ ਆ ਵੇਖਣ ਨੂੰ ਮਿਲੇਗਾ। ਤਾਂ ਇੱਕ ਜਿਹੜਾ ਸਿਸਟਮ ਹੈ ਡਬਲਯੂ ਡੀ ਉਸ ਤੋਂ ਬਾਅਦ ਪੂਰਬ ਦਿਸ਼ਾ ਜਿਹੜੀ ਕਿ ਪੂਰਾ ਚੱਲ ਰਿਹਾ, ਜਿਹੜੀ ਨਮੀ ਕਾਫੀ ਵਧਣ ਦੇ ਕਾਰਨ ਤਾਂ ਸਿਸਟਮ ਨੂੰ ਕਾਫੀ ਜਿਹੜੀ ਸਪੋਰਟ ਮਿਲੇਗੀ, ਜਿਸ ਕਰਕੇ ਉੱਨੀ, ਵੀਹ, ਇੱਕੀ ਦੇ ਦੌਰਾਨ ਯਾਨੀ ਕਿ ਇਸ ਵਿੱਚ ਇੱਕ ਖਾਸ ਰਹੇਗਾ ਦਿਨ, ਤਾਂ ਮੇਨ ਤੌਰ ਤੇ ਉੱਨੀ ਜ਼ਿਆਦਾ ਲੱਗ ਰਿਹਾ, ਠੀਕ, ਉੱਨੀ ਜਾਂ ਵੀਹ, ਇਹ ਦੋ ਦਿਨਾਂ ਦੇ ਵਿੱਚ ਇੱਕ ਦਿਨ ਚਾਂਸ ਜ਼ਿਆਦਾ ਰਹਿਣਗੇ, ਯਾਨੀ ਕਿ ਜਾਂ ਹੋ ਸਕਦਾ ਉੱਨੀ ਮਈ ਨੂੰ ਆ ਜ਼ਿਆਦਾ ਸੰਭਾਵਨਾ ਰਹੇ ਜਾਂ ਹੋ ਸਕਦਾ ਵੀਹ ਮਈ ਨੂੰ, ਠੀਕ ਹੈ, ਦੋ ਦਿਨਾਂ ਦੇ ਵਿੱਚ ਇੱਕ ਦਿਨ ਚਾਂਸ ਜ਼ਿਆਦਾ ਰਹਿਣਗੇ। ਕਈ ਖੇਤਰਾਂ ਵਿੱਚ ਪੰਜਾਬ ਦੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਇਸ ਦਾ ਜਿਹੜਾ ਪ੍ਰਭਾਵ ਵੇਖਣ ਨੂੰ ਮਿਲੇਗਾ। ਕਈ ਖੇਤਰਾਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲੇਗੀ। ਤਾਂ ਮੀਂਹ ਹੋਵੇਗਾ, ਟੁੱਟਵਾਂ ਰਹੇਗਾ, ਠੀਕ ਹੈ। ਆਪਾਂ ਗੱਲ ਕਰੀਏ ਪੂਰੇ ਪੰਜਾਬ ਵਿੱਚ ਜਾਂ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਪੂਰੇ ਖੇਤਰਾਂ ਵਿੱਚ ਹੋ ਸਕਦਾ ਮੀਂਹ ਜਿਹੜਾ ਨਾ ਪਹੁੰਚੇ, ਠੀਕ ਹੈ। ਤਾਂ ਇਸ ਵਿੱਚ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ ਨੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਕੁਝ ਖੇਤਰਾਂ ਵਿੱਚ ਜਿਹੜੀ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤਾਂ ਹਨੇਰ ਝੱਖੜ ਝੋਲਾ ਚੱਲਣ ਦੇ ਸੰਭਾਵਨਾ ਕਾਫੀ ਰਹੇਗੀ, ਯਾਨੀ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਚੱਲੇਗਾ, ਭਾਵੇਂ ਹੋ ਸਕਦਾ ਮੀਂਹ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਜਾਂ ਟੁੱਟਵੀਆਂ ਕਾਰਵਾਈਆਂ ਰਹਿਣ, ਪਰ ਮੀਂਹ ਵੀ ਕਈ ਖੇਤਰਾਂ ਵਿੱਚ ਪਹੁੰਚਣ ਦਾ ਸਾਧਨ। ਹਨੇਰ ਝੱਖੜ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ। ਇੱਕ ਦਿਨ ਹੋਵੇਗਾ ਉੱਨੀ ਜਾਂ ਵੀਹ ਮਈ ਨੂੰ, ਇੱਕ ਦਿਨ ਹੋਵੇਗਾ ਜਾਂ ਤਾਂ ਉੱਨੀ ਜਾਂ ਵੀਹ ਮਈ ਨੂੰ ਕਈ ਖੇਤਰਾਂ ਵਿੱਚ, ਜਿਸ ਦੀ ਸਪੀਡ ਦੀ ਗੱਲ ਕਰੀਏ ਤੀਹ ਤੋਂ ਲੈ ਕੇ ਚਾਲੀ, ਤਾਂ ਕਿਤੇ ਕਿਤੇ ਚਾਲੀ ਤੋਂ ਪੰਜਾਹ, ਕਿਤੇ ਕਿਤੇ ਹੋ ਸਕਦਾ ਸੱਠ ਤੋਂ ਸੱਤਰ, ਕਿਤੇ ਕਿਤੇ ਅੱਸੀ ਨੱਬੇ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਇਸ ਵਿੱਚ ਆਪਾਂ ਜ਼ਿਲ੍ਹੇਵਾਰ ਗੱਲ ਕਰੀਏ ਤਾਂ ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ ਪੰਜਾਬ ਦੇ ਹੋ ਗਏ, ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਜਾਂ ਫਿਰੋਜ਼ਪੁਰ ਤੋਂ ਲੈ ਕੇ ਮੋਗਾ, ਬਰਨਾਲਾ, ਲੁਧਿਆਣਾ ਦੇ ਖੇਤਰ ਹੋ ਗਏ, ਪਟਿਆਲਾ, ਸੰਗਰੂਰ ਹੋ ਗਿਆ, ਮਲੇਰਕੋਟਲਾ, ਇਹਨਾਂ ਵਿੱਚ ਸੰਭਾਵਨਾ ਕਾਫੀ ਰਹੇਗੀ, ਜਾਣੀ ਕਿ ਇੱਥੇ ਜਿਹੜਾ ਹਨੇਰ ਝੱਖੜ ਕਾਫੀ ਜਿਹੜਾ ਤੇਜ਼ ਵੇਖਣ ਨੂੰ ਮਿਲ ਸਕਦਾ। ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਆ ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ ਵਾਲੀ ਸਾਈਡ ਦੇ ਇਲਾਕੇ, ਫਤਿਹਗੜ੍ਹ ਸਾਹਿਬ ਹੋ ਗਿਆ, ਜਾਂ ਆ ਜਲੰਧਰ, ਕਪੂਰਥਲਾ, ਅੰਮ੍ਰਿਤਸਰ ਦੇ ਖੇਤਰ ਹੋ ਗਏ, ਤਰਨਤਾਰਨ ਦੇ ਖੇਤਰ ਹੋ ਗਏ, ਇੱਥੇ ਵੀ ਜਿਹੜੀਆਂ ਹਵਾਵਾਂ ਕਿਤੇ ਕਿਤੇ ਤੇਜ਼ ਜਿਹੜੇ ਵੇਖਣ ਨੂੰ ਮਿਲਣਗੇ, ਯਾਨੀ ਕਿਤੇ ਕਿਤੇ ਤੀਹ ਤੋਂ ਚਾਲੀ, ਕਿਤੇ ਕਿਤੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਪਹਿਲਾ ਜ਼ਿਲ੍ਹੇ ਮੈਂ ਬੋਲਣ ਉੱਥੇ ਜ਼ਿਆਦਾ ਸੰਭਾਵਨਾ ਰਹੇਗੀ, ਥੋੜ੍ਹੇ ਜਿਹੇ ਆ ਜਿਹੜੇ ਦੂਜੇ ਜ਼ਿਲ੍ਹੇ ਬੋਲੇ, ਠੀਕ, ਉੱਥੇ ਥੋੜ੍ਹੀ ਘੱਟ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਬਾਕੀ ਜਿਹੜੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਿਆ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਨੂਪਗੜ੍ਹ ਹੋ ਗਿਆ, ਖਾਜੂਵਾਲ ਹੋ ਗਿਆ, ਬੀਕਾਨੇਰ ਹੋ ਗਿਆ, ਚੂਰੂ, ਸੰਗਰੀਆ ਦੇ ਖੇਤਰ, ਤੇ ਇਹਨਾਂ ਵਿੱਚ ਕਾਫੀ ਜਿਹੜੀ ਸੰਭਾਵਨਾ ਰਹੇਗੀ, ਸਭ ਤੋਂ ਜ਼ਿਆਦਾ ਇੱਥੇ ਸੰਭਾਵਨਾ ਰਹੇਗੀ, ਠੀਕ ਹੈ। ਇਹਨਾਂ ਖੇਤਰਾਂ ਵਿੱਚ ਕਾਫੀ ਤੇਜ਼ ਜਿਹੜਾ ਹਨੇਰ ਝੱਖੜ ਚੱਲੇਗਾ ਤੇ ਕਿਤੇ ਕਿਤੇ ਸੱਠ ਤੋਂ ਸੱਤਰ, ਕਿਤੇ ਕਿਤੇ ਅੱਸੀ ਨੱਬੇ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਜਿਹੜੀਆਂ ਹਵਾਵਾਂ ਚੱਲਣਗੀਆਂ ਤੇਜ਼, ਆ ਜਿਹੜੀ ਧੂੜ ਭਰੀ ਜਿਹੜੀ ਹਨੇਰੀ ਚੱਲੇਗੀ ਕਾਫੀ ਖੇਤਰਾਂ ਵਿੱਚ। ਤਾਂ ਬਾਕੀ ਸਿਰਸਾ, ਹਿਸਾਰ, ਫਤਿਹਾਬਾਦ, ਇਹਨਾਂ ਵਿੱਚ ਵੀ ਚਾਂਸ ਜਿਹੜੇ ਕਾਫੀ ਰਹਿਣਗੇ। ਤੇ ਬਾਕੀ ਜਿਹੜੇ ਰਹਿ ਗਏ ਨੇ ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਪਾਣੀਪਤ ਹੋ ਗਿਆ, ਸੋਨੀਪਤ ਤੋਂ ਲੈ ਕੇ ਦਿੱਲੀ ਦੇ ਖੇਤਰ ਹੋ ਗਏ, ਚਰਖੀ ਦਾਦਰੀ, ਮਹਿੰਦਰਗੜ੍ਹ ਹੋ ਗਿਆ, ਤੇ ਨਾਲ ਲੱਗਦੇ ਪੱਛਮੀ ਯੂਪੀ ਸਹਾਰਨਪੁਰ ਤੋਂ ਲੈ ਕੇ ਬਰੇਲੀ ਦੇ ਇਲਾਕੇ ਪੀਲੀਭੀਤ ਹੋ ਗਿਆ, ਆ ਮੇਰਠ ਦੇ ਖੇਤਰ ਹੋ ਗਏ ਜਾਂ ਇਸ ਦੇ ਆਸ-ਪਾਸ ਖੇਤਰ ਹੋ ਗਏ, ਇੱਥੇ ਵੀ ਕਿਤੇ ਕਿਤੇ ਜਿਹੜੇ ਹਨੇਰੀ ਝੱਕ ਝੱਖੜ ਚੱਲੇ ਕਾਫੀ ਖੇਤਰਾਂ ਵਿੱਚ, ਇੱਥੇ ਵੀ ਜਿਹੜਾ ਵੇਖਣ ਨੂੰ ਮਿਲੇਗਾ। ਪਰ ਇੱਥੇ ਥੋੜ੍ਹੇ ਘੱਟ ਖੇਤਰ ਇਸ ਵਿੱਚ ਪ੍ਰਭਾਵਿਤ ਹੋ ਸਕਦੇ, ਕਿਤੇ ਕਿਤੇ ਚਾਂਸ ਇੱਥੇ ਬੰਦ ਦਿਖਾਈ ਦੇ ਰਹੇ ਨੇ। ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਜੀਂਦ ਵਿੱਚ ਕਾਫੀ ਚਾਂਸ ਰਹਿਣਗੇ। ਤੇ ਬਾਕੀ ਜਿਹੜੇ ਜ਼ਿਲ੍ਹੇ ਹੈਗੇ ਨੇ ਆਪਣੇ ਹਰਿਆਣਾ ਹੋ ਗਿਆ, ਰਾਜਸਥਾਨ ਦੇ ਖੇਤਰ ਹੋ ਗਏ ਤੇ ਜਾਂ ਪੱਛਮੀ ਯੂਪੀ ਦੇ ਖੇਤਰ, ਇੱਥੇ ਸੰਭਾਵਨਾ ਠੀਕ ਠਾਕ ਰਹੇਗੀ, ਜਾਣੀ ਕਿ ਇੱਥੇ ਵੀ ਚਾਂਸ ਰਹਿਣਗੇ। ਬਾਕੀ ਇੱਥੇ ਹੋ ਸਕਦਾ ਸਪੀਡ ਥੋੜ੍ਹੀ ਜਿਹੀ ਬਾਕੀ ਖੇਤਰਾਂ ਨਾਲੋਂ ਘੱਟ ਰਹਿ ਸਕਦੀ, ਤੀਹ ਤੋਂ ਲੈ ਕੇ ਚਾਲੀ, ਕਿਤੇ ਕਿਤੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਤੁਹਾਨੂੰ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਉੱਨੀ, ਵੀਹ, ਇੱਕੀ, ਇਹ ਤਿੰਨ ਦਿਨਾਂ ਵਿੱਚ ਇੱਕ ਦਿਨ ਖਾਸ ਰਹੇਗਾ, ਉੱਨੀ ਜਾਂ ਵੀਹ। ਤਾਂ ਜਾਰੀ ਸੰਭਾਵਨਾ ਉੱਨੀ ਵੀਹ ਨੂੰ ਉੱਨੀ ਨੂੰ ਬਣਦੀ ਦਿਖਾਈ ਦੇ ਰਹੀ ਹੈ, ਉੱਨੀ ਮਈ ਦੋ ਹਜ਼ਾਰ ਪੱਚੀ ਨੂੰ। ਤਾਂ ਹੋ ਸਕਦਾ ਜੇ ਉੱਨੀ ਨੂੰ ਸੰਭਾਵਨਾ ਘੱਟ ਰਹੇ ਤਾਂ ਵੀਹ ਨੂੰ ਚਾਂਸ ਜ਼ਿਆਦਾ ਰਹਿਣਗੇ, ਜੇ ਉੱਨੀ ਨੂੰ ਲੱਗ ਗਿਆ ਤਾਂ ਵੀਹ ਨੂੰ ਘੱਟ ਚਾਂਸ ਰਹਿਣਗੇ, ਇਸ ਤਰ੍ਹਾਂ ਸੰਭਾਵਨਾ ਬਣੇਗੀ। ਤੇ ਇੱਕੀ ਮਈ ਨੂੰ ਇਹਨਾਂ ਵਿੱਚ ਦੋ ਦਿਨ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਤੇ ਇੱਕ ਦਿਨ ਹੋ ਸਕਦਾ ਕਾਫੀ ਖੇਤਰਾਂ ਵਿੱਚ। ਉੱਨੀ ਜਾਂ ਵੀਹ ਨੂੰ ਇਹਨਾਂ ਵਿੱਚ ਇੱਕ ਦਿਨ ਖਾਸ ਰਹੇਗਾ, ਜਾਂ ਉੱਨੀ ਜ਼ਿਆਦਾ ਸੰਭਾਵਨਾ ਰਹੇਗੀ ਜਾਂ ਵੀਹ ਨੂੰ। ਤਾਂ ਉਸ ਵਾਰ ਜਿਹੜੇ ਦੋ ਦਿਨ ਬਚਣਗੇ ਉੱਨੀ, ਵੀਹ, ਇੱਕੀ ਦੇ ਵਿੱਚ ਦੋ ਦਿਨ, ਇਸ ਦਿਨ ਟੁੱਟਵੀਆਂ ਕਾਰਵਾਈਆਂ ਰਹਿਣਗੇ, ਜਾਣੀ ਕਿ ਪੰਜਾਬ ਦੇ ਕੁਝ, ਹਰਿਆਣਾ, ਰਾਜਸਥਾਨ ਦੇ ਕੁਝ ਖੇਤਰ, ਪੱਛਮੀ ਯੂਪੀ, ਦਿੱਲੀ ਦੇ ਕੁਝ ਟੁੱਟਵੇਂ ਰੂਪ ਤੇ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਬਣ ਗਏ। ਹਨੇਰੀ ਦੇ ਕਿਤੇ ਕਿਤੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਇੱਕ ਦਿਨ ਕਾਫੀ ਖੇਤਰ ਹੋਣਗੇ ਤਾਂ ਦੋ ਕੁ ਦਿਨ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਆਪਣੇ ਫੇਸਬੁੱਕ ਪੇਜ, ਉਸ ਤੋਂ ਇੰਸਟਾਗ੍ਰਾਮ ਪੇਜ ਨੂੰ ਜ਼ਰੂਰ ਫੋਲੋ ਕਰ ਲਓ, ਠੀਕ ਹੈ। ਲਿੰਕ ਇਸ ਵੀਡੀਓ ਦਾ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਏਗਾ, ਤਾਂ ਕਲਿੱਕ ਕਰਕੇ ਜੁਆਇਨ ਜ਼ਰੂਰ ਕਰ ਲੈਣਾ। ਕੋਈ ਵੀ ਨਿੱਕੀ ਮੋਟੀ ਅਪਡੇਟ ਹੁੰਦੀ ਸਭ ਤੋਂ ਪਹਿਲਾਂ ਆਪਾਂ ਅਪਡੇਟ ਕਰਦੇ ਨੇ ਉੱਥੇ, ਜੋ ਵੀ ਠੀਕ ਅਪਡੇਟ ਹੁੰਦੀ ਏ। ਤਾਂ ਉਸ ਤੋਂ ਬਾਅਦ ਆਪਾਂ ਜੋ YouTube ਤੇ ਅਪਡੇਟ ਕਰਦੇ ਨੇ, ਠੀਕ ਹੈ, ਤਾਂ ਨਿੱਕੀ ਮੋਟੀ ਜੋ ਵੀ ਅਪਡੇਟ ਹੁੰਦੀ ਫੇਸਬੁੱਕ ਪੇਜ ਤੇ ਆ ਪੋਸਟ ਦੇ ਜ਼ਰੀਏ ਜਾਂ ਆਪਾਂ ਇੰਸਟਾਗ੍ਰਾਮ ਤੇ ਪੋਸਟ ਜ਼ਰੀਏ ਅਪਡੇਟ ਕਰਦੇ ਨੇ। ਬਾਕੀ ਆ YouTube ਹੋ ਗਿਆ, ਫੇਸਬੁੱਕ ਹੋ ਗਿਆ ਤੇ ਇੰਸਟਾਗ੍ਰਾਮ ਨੂੰ ਜ਼ਰੂਰ ਫੋਲੋ ਕਰ ਲਓ। ਤਾਂ ਫਿਲਹਾਲ ਇਹ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।